ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਹੋ ਮਨਦੀਪ ਰਿੰਪੀ ਜੀ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਮੈਂ ਵੀ ਵਧੀਆ ਜੀ।
ਹੋਰ ਕੋਈ ਨਵੀਂ ਤਾਜ਼ੀ ਕੀ ਲੈ ਕੇ ਆਏ ਅੱਜ?
ਨਵੀਆਂ ਤਾਜ਼ੀਆਂ ਬਹੁਤ ਹੈ।
ਅੱਛਾ, ਤੇ ਫਿਰ ਸਾਨੂੰ ਵੀ ਦੱਸ ਦਿਓ ਥੋੜ੍ਹੀ।
ਬਿਲਕੁਲ ਬਿਲਕੁਲ। ਮੈਂ ਤਾਂ ਸੋਚ ਰਹੀ ਸੀਗੀ ਵੀ ਮੈਂ ਅੱਜ ਤੁਹਾਡੇ ਕੋਲ ਜਦੋਂ ਆਣਾ ਏ ਤਾਂ ਮੈਂ ਕਿਹੜੇ ਟੌਪਿਕ ਤੇ ਗੱਲ ਕਰਾਂ, ਪਹਿਲਾਂ ਮੈਂ ਸੋਚਿਆ, ਫਿਰ ਘਰ 'ਚ ਕੋਈ ਘਟਨਾ, ਮੈਨੂੰ ਕੋਈ ਗੱਲ ਯਾਦ ਆਈ ਵੀ ਇਹ ਚੀਜ਼ ਇਦਾਂ ਹੋ ਸਕਦੀ ਆ, ਉਹ ਸੱਚੀ ਉਸ ਤਰ੍ਹਾਂ ਹੋਈ। ਤਾਂ ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਸੋਚਦੇ ਹੀ ਸੋਚ ਵਿਚਾਰ ਕਿਉਂ ਨਾ ਕੀਤਾ ਜਾਵੇ।
ਵਾਹ, ਬੜੀ ਵਧੀਆ ਗੱਲ ਸੋਚੀ। ਕਈ ਵਾਰ ਅਸੀਂ ਸੋਚਦੇ ਆ ਨਾ ਜੋ
ਬਿਲਕੁਲ
ਵਾਕਈ ਸੱਚ ਹੋ ਜਾਂਦਾ ਹੈ, ਹੈਨਾ?
ਬਿਲਕੁਲ ਬਿਲਕੁਲ।
ਖਾਸ ਕਰਕੇ ਜਦੋਂ ਅਸੀਂ ਨੈਗੇਟਿਵ ਸੋਚਦੇ ਆ, ਉਹ ਜ਼ਿਆਦਾ ਸੱਚ ਹੁੰਦੇ ਆ।
ਕਹਿੰਦੇ ਨਾ ਮੇਰਾ ਪੋਜ਼ਿਟਿਵ ਸੱਚ ਹੋ ਰਿਹਾ ਹੈ।
ਯਾਰ, ਮੇਰੇ ਨਾਲ ਨਹੀਂ ਇਦਾਂ ਹੁੰਦਾ। ਮੈਂ ਤਾਂ ਜੇ ਪੋਜ਼ਿਟਿਵ ਸੋਚਾਂ ਨਾ, ਉਹ ਰੱਬ ਛੇਤੀ ਸੁਣਦਾ ਨਹੀਂ, ਰੱਬ ਨੇ ਮਿੰਨਤਾਂ ਤਰਲੇ ਕਰਨੇ ਪੈਂਦੇ ਆ। ਜੇ ਕੁਝ ਨੈਗੇਟਿਵ ਸੋਚ ਲਾ, ਫਿਰ ਰੱਬ ਕੋਲ ਹੀ ਖੜਾ ਹੁੰਦਾ। ਫਿਰ ਕਹਿੰਦਾ ਰੱਬ, ਅੱਛਾ ਐਦਾਂ ਤੇਰੇ ਦਿਮਾਗ 'ਚ ਆਇਆ, ਚੱਲ ਫਿਰ ਚੱਕ ਹੁਣ, ਹਨਾ? ਜਿੱਦਾਂ ਅਲਾਦੀਨ ਦਾ ਚਿਰਾਗ ਨਹੀਂ ਹੁੰਦਾ, ਫਿਰ ਤਾਂ ਮੈਨੂੰ ਇਦਾਂ ਲੱਗਦਾ ਹੁੰਦਾ।
ਨਹੀਂ ਨਹੀਂ, ਮੇਰਾ ਤਾਂ ਮੈਂ ਵੀ ਕਹਾਂ ਪੋਜ਼ਿਟਿਵ ਸ਼ੇਅਰ ਸੀਗਾ ਮੇਰਾ, ਤੇ ਪੋਜ਼ਿਟਿਵ ਮੇਰੇ ਨਾਲ ਹੋਇਆ ਹੈ।
ਅੱਛਾ ਜੀ।
ਤੇ ਮਤਲਬ ਇਹ ਅੱਜ ਦਾ ਐਕਸਪੀਰੀਅੰਸ ਨਹੀਂ ਹੈ, ਅੱਜ ਤਾਂ ਮੈਂ ਇਹ ਚੀਜ਼ ਤੇ ਸੋਚ ਵਿਚਾਰ ਕਰਨੀ ਚਾਹੀਏ। ਮਤਲਬ ਇਹ ਕਹਿ ਲਓ ਵੀ 2-3 ਸਾਲ ਹੋ ਗਏ, ਮੈਂ ਜਦੋਂ ਉਹ ਚੀਜ਼ ਬਾਰੇ ਸੋਚਦੀ ਆ ਤਾਂ ਪਰਮਾਤਮਾ ਉਹ ਚੀਜ਼ ਹੁੰਦੀ ਹੈ, ਤੇ ਰੱਬ ਕਰੇ ਹੁਣ ਅੱਗੇ ਨੂੰ ਵੀ ਹੋਵੇ।
ਵਾਹ, ਕਿਆ ਬਹੁਤ ਭਾਗਾਂ ਵਾਲੇ ਹੋ, ਹਨਾ, ਕਿਸਮਤ ਵਾਲੇ ਹੋ।
ਨਜ਼ਰ ਨਾ ਲੱਗੇ।
ਮੇਰੇ ਨਾਲ ਤਾਂ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਦੱਸਦੀ ਹਾਂ।
ਹਾਂਜੀ, ਜ਼ਰੂਰ।
ਇੱਕ ਦਿਨ ਕੀ ਹੋਇਆ, ਸਵੇਰੇ ਸਵੇਰੇ ਮੈਂ ਦੇਖਿਆ ਮੇਰਾ ਐਕਟਿਵਾ ਪੈਂਚਰ। ਮੈਂ ਸਕੂਲ ਜਾਣਾ ਸੀ।
ਸਵੇਰੇ ਸਵੇਰੇ ਤਾਂ ਵੈਸੇ ਹੀ ਪਰੇਸ਼ਾਨੀ ਹੋ ਜਾਂਦੀ ਹੈ।
ਸਕੂਲ ਜਾਣਾ ਸੀ, ਬੇਟੀ ਨੂੰ ਵੀ ਛੱਡ ਕੇ ਆਣਾ ਸੀ। ਸਵੇਰੇ ਸਕੂਲ ਮੈਂ ਛੱਡਦੀ ਆ ਉਹਨੂੰ, ਤੇ ਉੱਪਰੋਂ ਬੇਟੀ ਰੋਲਾ ਪਾ ਰਹੀ, ਮੰਮਾ ਲੇਟ ਨਾ ਹੋ ਜਾਓ, ਹੋ ਜਾਓ ਛੇਤੀ ਤਿਆਰ, ਛੇਤੀ ਕਰੋ। ਤੇ ਮੈਂ ਉਹਨੂੰ ਵੀ ਨਹੀਂ ਦੱਸਿਆ ਵੀ ਐਕਟਿਵਾ ਪੈਂਚਰ, ਮੈਂ ਕਿਹਾ ਤਾਂ ਰੋਲਾ ਪਾ ਲੈਣਾ ਹੁਣ। ਤੇ ਮੈਂ ਕਿਹਾ ਚਲੋ ਬੇਟਾ ਕੋਈ ਗੱਲ ਨਹੀਂ, 2 ਮਿੰਟ ਰੁਕੋ। ਤੇ ਫਿਰ ਮੈਂ ਉਦੋਂ ਹੀ ਹਰਪ੍ਰੀਤ ਮੈਡਮ ਨੂੰ ਫੋਨ ਕੀਤਾ, ਉਹਨਾਂ ਦੇ ਦੋ ਐਕਟਿਵਾ ਹੈ। ਮੈਂ ਕਿਹਾ ਮੈਮ ਵੀ ਤੁਹਾਡਾ ਐਕਟਿਵਾ ਮਿਲ ਸਕਦਾ ਮੈਨੂੰ, ਮੇਰਾ ਐਕਟਿਵਾ ਪੈਂਚਰ? ਕਹਿੰਦੇ ਹਾਂਜੀ ਮੈਡਮ ਲੈ ਜਾਓ, ਘਰ ਹੀ ਖੜਾ ਹੈ, ਸਾਡੇ ਨਾਲ ਹੀ ਦੋ ਘਰ ਛੱਡ ਕੇ ਘਰ ਹੈ। ਮੈਂ ਗਈ, ਅੰਕਲ ਨੇ ਪਹਿਲਾਂ ਹੀ ਐਕਟਿਵਾ ਰੈਡੀ ਕੀਤਾ ਹੋਇਆ, ਮੈਡਮ ਨੇ ਦੱਸਤਾ ਹੋਣਾ, ਕਹਿੰਦੇ ਆ ਲਓ ਬੇਟਾ ਲੈ ਜਾਓ। ਤੇ ਮੈਂ ਲੈ ਆਈ, ਲਿਆ ਕੇ ਘਰ ਲਾਤਾ ਆਪਣੇ, ਤਿਆਰ ਤਿਉਰ ਹੋ ਗਈ, ਬੇਟੀ ਵੀ ਤਿਆਰ, ਆਪ ਵੀ ਤਿਆਰ। ਐਨੇ ਨੂੰ ਕੀ ਹੋਇਆ, ਸਾਡੇ ਗੁਆਂਢੀ ਬਾਹਰ ਨਿਕਲੇ, ਉਹ ਕਹਿੰਦੇ ਅੱਜ ਆਹ ਐਕਟਿਵਾ। ਮੈਂ ਕਿਹਾ ਮੇਰਾ ਐਕਟਿਵਾ ਪੈਂਚਰ ਹੋ ਗਿਆ, ਮੈਂ ਹਰਪ੍ਰੀਤ ਮੈਡਮ ਦਾ ਲੈ ਕੇ ਆਈ ਹਾਂ। ਉਹ ਗੱਲ ਕਰਦੇ ਕਰਦੇ ਨਾ ਉਹਨਾਂ ਦੇ ਨਾਲ ਮੇਰੇ ਦਿਮਾਗ 'ਚ ਪਤਾ ਨਹੀਂ ਕੀ ਗੱਲ ਆਈ, ਚਾਬੀ ਮੇਰੇ ਕੋਲ ਐਕਟਿਵਾ ਦੀ, ਤੇ ਮੈਂ ਵਿੱਚ ਟਿਫਨ ਵਗੈਰਾ ਰੱਖ ਰਹੀ ਆਪਣਾ, ਐਕਟਿਵਾ ਦੀ ਡਿੱਗੀ 'ਚ ਮੈਂ ਟਿਫਨ ਰੱਖ ਰਹੀ, ਵਾਟਰ ਬੋਟਲ ਰੱਖ ਰਹੀ, ਟਿਫਨ ਰੱਖ ਰਹੀ।
ਸੋਚ ਚਾਬੀ ਤੇ ਚਲੀ ਗਈ।
ਜਦੋਂ ਰੱਖ ਰਹੀ ਨਾ ਟਿਫਨ, ਚਾਬੀ ਮੇਰੇ ਹੱਥ 'ਚ ਐਕਟਿਵਾ ਦੀ ਵੀ, ਮੇਰੇ ਦਿਮਾਗ 'ਚ ਗੱਲ ਆਈ, ਮੈਂ ਕਿਹਾ ਹਾਏ ਜੇ ਬਾਈ ਚਾਂਸ ਮੈਂ ਚਾਬੀ ਵਿੱਚ ਰੱਖਦਾ ਤੇ ਉੱਪਰੋਂ ਲੌਕ ਲਾ ਦਾਂ, ਡਿੱਗੀ ਬੰਦ, ਤੇ ਫਿਰ ਕੀ?
ਤੇ ਹੋ ਗਿਆ ਫਿਰ ਉਸ ਤਰ੍ਹਾਂ?
ਹਾਂ, ਹੋ ਗਿਆ, ਹੋ ਗਿਆ। ਉਹ ਮੈਂ ਉਹਨਾਂ ਨਾਲ ਗੱਲ ਕਰਦੀ ਕਰਦੀ ਨਾ ਇਦਾਂ ਹੀ, ਉਹ ਕਹਿੰਦੇ ਏਦਾਂ ਏਦਾਂ, ਉਹ ਪਤਾ ਨਹੀਂ ਕੀ ਗੱਲ ਕਰ ਰਹੇ ਸੀਗੇ। ਮੈਂ ਕਿਹਾ ਹਾਂਜੀ।
ਜੀ।
ਅੱਧਾ ਕੁ ਧਿਆਨ ਮੇਰਾ ਉਹਨਾਂ ਦੀ ਗੱਲ ਵੱਲ, ਅੱਧਾ ਕੁ ਮੇਰੇ ਦਿਮਾਗ 'ਚ ਆਹ ਚੀਜ਼ ਆ ਗਈ। ਉਹ ਮੈਂ ਵਾਕਈ ਸੱਚੀ
ਇਹ ਜੀ ਦਿਲੋਂ ਸੋਚੀ ਤੁਸੀਂ ਇਹ ਘਟਨਾ ਸੱਚੀ ਉਸ ਤਰ੍ਹਾਂ ਚਲੀ ਗਈ।
ਸੱਚੀ ਮੈਂ ਚਾਬੀ ਵਿੱਚ ਰੱਖ ਕੇ ਉੱਪਰੋਂ, ਚਲੋ ਜੀ ਐਕਟਿਵਾ ਬੰਦ। ਫਿਰ ਮੈਂ ਆਪਣੀ ਚਾਬੀ ਨਾਲ ਟਰਾਈ ਕਰਾਂ, ਫਿਰ ਉਹ ਖੁੱਲੇ ਨਾ।
ਹੂੰ।
ਤੇ ਫਿਰ ਮੈਂ ਗਈ ਉਦਾਂ ਹੀ ਐਕਟਿਵਾ ਰੋੜ ਕੇ ਉਧਰ, ਬੇਟੀ, ਮੰਮਾ ਕੀ ਹੋਇਆ? ਮੈਂ ਕਿਹਾ ਕੁਛ ਨਹੀਂ ਬੇਟਾ, ਇੱਕ ਮਿੰਟ ਤੂੰ ਆ ਜਾ, ਉੱਥੇ ਨੂੰ ਆ ਜਾ। ਮੈਂ ਐਕਟਿਵਾ ਰੋੜ ਕੇ ਹਰਪ੍ਰੀਤ ਮੈਡਮ ਦੇ ਘਰ ਅੱਗੇ ਅੰਕਲ ਬੈਠੇ ਅਖਬਾਰ ਪੜ੍ਹ ਰਹੇ ਸੀ। ਮੈਂ ਕਿਹਾ ਅੰਕਲ ਚਾਬੀ ਹੈਗੀ ਹੋਰ? ਬੇਟਾ ਕੀ ਗੱਲ ਹੋ ਗਈ? ਅੰਕਲ ਚਾਬੀ ਵਿੱਚੇ ਰੱਖ ਹੋ ਗਈ। ਓਹੋ ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ, ਮੇਰੇ ਕੋਲ ਹੈਗੀ ਚਾਬੀ ਹੈਗੀ, ਮੈਂ ਲੈ ਕੇ ਆਇਆ, ਮੈਂ ਸਾਂਭ ਕੇ ਰੱਖੀ ਹੋਈ ਆ। ਅੰਕਲ ਮੇਰੇ ਚਾਬੀ ਲੈ ਕੇ ਆਏ, ਫਿਰ ਉਹ ਲੋਕ ਖੋਲਿਆ, ਫੋਨ ਵੀ ਵਿੱਚ ਹੀ, ਫੋਨ ਵੀ ਵਿੱਚ ਰੱਖਤਾ, ਟਿਫਨ ਸਾਰਾ ਕੁਝ ਵਿੱਚ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਮੈਂ ਫਿਰ ਸੋਚਿਆ, ਕੰਨਾਂ ਨੂੰ ਲਾਇਆ ਹੱਥ ਵੀ ਰੱਬਾ ਐਦਾਂ ਦੀ ਗੱਲਾਂ ਨਾ ਮੇਰੇ ਦਿਮਾਗ 'ਚ ਪਾਇਆ ਕਰ, ਹਨਾ, ਵੀ ਐਦਾਂ ਦੀ। ਦੇਖੋ ਜੇ ਬਾਈ ਚਾਂਸ ਉਹਨਾਂ ਕੋਲ ਦੂਜੀ ਚਾਬੀ ਨਾ ਹੁੰਦੀ ਜਾਂ ਚਾਬੀ ਐਟ ਅ ਟਾਈਮ ਨਹੀਂ ਲੱਭਦੀ, ਕਈ ਵਾਰ ਸਾਡੀਆਂ ਚੀਜ਼ਾਂ ਵੀ ਅਸੀਂ ਕਈ ਵਾਰ ਰੱਖ ਦਿੰਦੇ ਨਾ, ਜਦੋਂ ਲੋੜ ਪੈਂਦੀ ਨਹੀਂ ਲੱਭਦੀ, ਹਨਾ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਪਰ ਫਿਰ ਰੱਬ ਦਾ ਸ਼ੁਕਰ ਮਨਾਇਆ ਵੀ ਚੱਲ ਤੂੰ ਸਾਰਾ ਠੀਕ ਕਰਤਾ।
ਨਹੀਂ, ਮੈਂ ਇਹ ਨਹੀਂ ਸੋਚਦੀ, ਮੈਂ ਤਾਂ ਇਹੀ ਸੋਚਦੀ ਹੁੰਦੀ ਪਰਮਾਤਮਾ ਲਾਈਟ ਨਾ ਭੇਜੀ, ਹਜੇ ਮੈਂ ਕੱਪੜੇ ਧੋਣੇ ਆ, ਹਜੇ ਮੈਂ ਆਹ ਕੰਮ ਕਰਨਾ।
ਅੱਛਾ ਜੀ, ਮੇਰੇ ਕੰਮ, ਅੱਛਾ ਉਹ ਆ ਠੀਕ ਹੈ ਵੀ ਪ੍ਰਮਾਤਮਾ ਲਾਈਟ ਨਾ ਜਾਵੇ, ਮੈਂ ਕੱਪੜੇ ਧੋਣੇ, ਮੈਂ ਕੰਮ ਕਰਨੇ, ਜਿਹੜੇ ਬਾਕੀਆਂ ਦੇ ਕੰਮ ਹੈ ਉਹ।
ਨਹੀਂ, ਉਹ ਮੈਂ ਰਿਸਪੌਂਸਿਬਿਲਟੀ ਨਹੀਂ ਲੈਂਦੀ, ਮੈਂ ਆਪਣੀ ਰਿਸਪੌਂਸਿਬਿਲਟੀ ਲੈਂਦੀ ਆ।
ਅੱਛਾ ਜੀ, ਅੱਛਾ ਤੁਹਾਡਾ ਕੰਮ ਹੋ ਜਾਏ ਫਿਰ ਲਾਈਟ ਭਾਵੇਂ ਚਲੇ ਜਾਵੇ, ਹਨਾ। ਵਾਹ ਕਿੱਡੇ ਖਰਾਬ ਹੈ ਤੁਸੀਂ ਹੈ।
ਅੱਜ ਵੀ ਜਿਵੇਂ ਕੱਲ ਪਤਾ ਲੱਗਿਆ ਰਾਤੀ ਕਿ ਕੱਟ ਕਨਫਰਮ ਹੈ 8 ਤੋਂ 2 ਦਾ।
ਫਿਰ ਸਾਨੂੰ ਵੀ ਦੱਸ ਦਿਆ ਕਰੋ, ਮੈਂ ਵੀ।
ਮੈਨੂੰ ਇਹ ਸੀ ਸ਼ਾਇਦ ਮੇਬੀ ਤੁਸੀਂ ਨਿਊਜ਼ 'ਚ ਰੀਡ ਕੀਤਾ ਹੋਵੇਗਾ।
ਨਹੀਂ, ਮੈਂ ਪੜ੍ਹਿਆ ਨਹੀਂ ਕੱਲ।
ਤੇ ਮੈਂ ਜਦੋਂ ਦੇਖਿਆ ਵੀ ਕੱਟ ਲੱਗਣਾ ਹੀ ਲੱਗਣਾ ਹੈ, ਵੀ ਕੱਪੜੇ ਵੀ ਧੋਣੇ ਆ, ਪਾਣੀ ਵੀ ਕੱਲ੍ਹ ਨੂੰ ਆਉਣਾ ਹੈ, ਵੀ ਕੰਮ ਖਰਾਬ ਹੈ। ਫਿਰ ਮੈਂ ਸੋਚਿਆ ਵੀ ਸਵੇਰੇ ਚਲੋ ਪਾਣੀ ਥੋੜ੍ਹਾ ਜਲਦੀ ਆ ਜਾਂਦਾ ਨਾ, ਫਿਰ ਮੈਂ ਉਸ ਹਿਸਾਬ ਨਾਲ ਆਪਣੀ ਮਸ਼ੀਨ ਵਗੈਰਾ ਲਗਾਈ, ਕੱਪੜੇ ਧੋਏ। ਜਦੋਂ ਮੈਂ ਕੱਪੜੇ ਧੋ ਰਹੀ ਸੀਗੀ ਤਾਂ ਮੈਂ ਸੋਚਿਆ, ਮੈਂ ਕਿਹਾ ਹੇ ਰੱਬਾ, ਜਦੋਂ ਦੇਖਿਆ ਵੀ 7:45 ਹੋ ਚੱਲੇ, ਮੈਂ ਕਿਹਾ ਟਾਈਮਿੰਗ ਜਸਟ 10 ਮਿੰਟ ਦੀ ਰਹਿ ਗਈ ਹੈ ਕੰਮ ਕਰਨ ਦੀ ਨਾ, ਕੱਪੜੇ ਧੋਣ ਦੀ, ਵੀ ਜੇ ਪਰਮਾਤਮਾ 10 ਮਿੰਟ ਹੋਰ ਦੇ ਦੇਵੇ ਤਾਂ ਜ਼ਿਆਦਾ ਬੈਟਰ ਹੈ।
ਹੂੰ। ਸੁਣ ਲਿਆ ਫਿਰ ਰੱਬ ਨੇ ਲਾਤੀ ਸਿਫਾਰਸ਼ ਫਿਰ ਅੱਗੇ।
ਫਿਰ ਉਹ ਤੋਂ ਬਾਅਦ ਫੇਰ ਦੁਬਾਰਾ ਟੈਂਕੀ ਵਗੈਰਾ ਜਦੋਂ ਪਾਣੀ ਦੀ ਭਰੀ, ਉਹ ਤੋਂ ਬਾਅਦ ਮੈਂ ਕਿਹਾ ਹੁਣ ਜੋ ਮਰਜ਼ੀ ਹੋ ਜਾਵੇ।
ਅੱਛਾ ਫਿਰ ਕਿਹਾ ਦੇਖਿਆ ਤਾਂ ਹੀ ਲਾਈਟ ਗਈ ਸਾਡੇ। ਮੈਂ ਤੁਹਾਨੂੰ ਦੱਸਦੀ, ਮੈਂ ਰਾਤੀ ਕੱਪੜੇ ਧੋ ਲਏ, ਰਾਤ ਕੱਪੜੇ ਕੁੱਪੜੇ ਧੋ ਕੇ ਸਾਰੇ, ਪਾਣੀ ਮੈਂ ਭਰਿਆ ਹੈ ਨਹੀਂ, ਮੈਂ ਕਿਹਾ ਚੱਲ ਸਵੇਰੇ ਭਰਾਂਗੀ।
ਜੀ।
ਉਹ ਸਵੇਰੇ ਕੁਛ ਯਾਦ ਨਹੀਂ ਰਿਹਾ ਮੋਟਰ ਚਲਾਣੀ, ਫਿਰ ਐਦਾਂ ਸੀਗਾ ਵੀ ਚਲੋ ਦੁਪਹਿਰ ਨੂੰ ਵੀ ਪਾਣੀ ਆਉਂਦਾ ਹੀ 2 ਵਜੇ, ਜਦੋਂ ਮੈਂ ਸਕੂਲ ਤੋਂ ਆਉਂਦੀ ਉਦੋਂ ਪਾਣੀ ਆਇਆ ਹੁੰਦਾ।
ਜੀ।
ਮੈਂ ਕਿਹਾ ਚਲੋ ਉਦੋਂ ਹੀ ਭਰ ਲਾਂਗੇ, ਦੂਜਾ ਪਾਣੀ ਕਾਹਨੂੰ ਭਰਨਾ ਹੁਣ, ਹਨਾ, ਕਮੇਟੀ ਦਾ ਪਾਣੀ ਵਧੀਆ ਹੁੰਦਾ। ਤੇ ਹੁਣ ਸਾਡੇ ਪਾਣੀ ਨਹੀਂ,
ਚਲੋ ਕੋਈ ਨਹੀਂ, ਤੁਸੀਂ ਸੋਚਿਆ ਨਾ ਕਰੋ, ਨੈਗੇਟਿਵ ਨਾ ਸੋਚਿਆ ਕਰੋ, ਮੇਰੇ ਸਮਾਰਟ ਬਣੋ।
ਵਾਂਗੂ ਪਾਣੀ ਨਹੀਂ ਹੈ। ਦਿਮਾਗ 'ਚ ਤਾਂ ਮੇਰੇ ਵੀ ਆਇਆ ਸੀ, ਮੈਂ ਕਿਹਾ ਜੇ ਬਾਈ ਚਾਂਸ ਲਾਈਟ ਚਲੇਗੀ ਤਾਂ ਫਿਰ
ਤੁਸੀਂ ਸੋਚਿਆ ਨਾ ਵੀ ਜੇ ਲਾਈਟ ਚਲੇਗੀ ਮੈਂ ਤਾਂ ਪਾਣੀ ਨਹੀਂ ਭਰ ਹੋਣਾ। ਦੇਖੋ ਤੁਹਾਡੀ ਥਿੰਕਿੰਗ ਉੱਥੇ ਗਈ, ਮੇਰੀ ਥਿੰਕਿੰਗ ਇੱਥੇ ਜਾਂਦੀ ਹੈ ਕਿ ਮੈਂ
ਵੀ ਰੱਬਾ ਮੈਂ ਕੱਪੜੇ ਧੋ ਲਾਂ, ਬਾਕੀ ਮਨਦੀਪ ਮੈਡਮ ਦੇ ਰਹਿ ਜਾਣ ਚਾਹੇ, ਹਨਾ,
ਪਰਮਾਤਮਾ ਮੈਂ ਆਹ ਕੰਮ ਕਰ ਲਿਆ, ਕਰਨ ਲੱਗੀ ਆ ਤਾਂ ਮੇਰਾ ਇਹਦੇ ਵਿੱਚ ਮੇਰੇ ਨਾਲ
ਤੁਸੀਂ ਇਹ ਕਹਿੰਦੇ ਵੀ ਸਾਰੇ ਕੱਪੜੇ ਧੋ ਲੈਣਾ ਸਾਰੇ,
ਫਿਰ ਤਾਂ ਮੈਡਮ ਮੈਨੂੰ ਲੱਗਦਾ ਲਾਈਟ ਉਸੇ ਟਾਈਮ ਚਲੇ ਜਾਣੀ ਸੀ।
ਅੱਛਾ, ਤੇ ਚਲੋ ਮੈਂ ਤੁਹਾਨੂੰ ਅੱਛਾ ਹੋਰ ਗੱਲ ਦੱਸਦੀ ਇੱਕ, ਇਹ ਤਾਂ ਚਲੋ ਪਹਿਲੀ ਗੱਲ ਸੀ ਚਾਬੀ ਵਾਲੀ, ਹਨਾ, ਇਹ ਮੈਨੂੰ
ਨਹੀਂ, ਮੇਰੇ ਨਾਲ ਕੁਝ ਘਟਨਾਵਾਂ ਬਹੁਤ ਵਾਪਰਨੀਆਂ ਨੇ, ਤਾਂ ਮਤਲਬ ਨਾਰਮਲੀ ਕਹਿ ਸਕਦੇ ਆ ਵੀ ਮੈਂ ਇਹ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਜਦੋਂ ਮੈਂ ਕੋਈ ਕੰਮ ਕਰਦੀ ਹਾਂ ਨਾ ਮੈਂ ਸੋਚਦੀ ਹਾਂ, ਹੁਣ ਕਈ ਵਾਰ ਇਹ ਵੀ ਮੈਂ ਸੁਣਿਆ ਕਈ ਲੇਡੀਜ਼ ਤੋਂ ਵੀ, ਹਨਾ।
ਮੈਨੂੰ ਸੱਚੀ ਗੱਲ ਦੱਸਾਂ, ਮੇਰੇ ਨਾਲ ਵੱਧ ਮੇਰੀ ਕੁੜੀ ਨੂੰ ਚਾਅ ਚੜ ਜਾਂਦਾ।
ਚਲੋ ਸਾਡੇ ਰਿਸ਼ਤੇਦਾਰ ਤਾਂ ਤਕਰੀਬਨ ਇੰਨੇ ਨਹੀਂ ਆਉਂਦੇ, ਪਰ ਸਾਡੇ ਆਪਣੇ ਕੁਲੀਗਸ ਜਿਹੜੇ ਉਹ ਛੁੱਟੀ ਵਾਲੇ ਦਿਨ ਹੀ ਆਉਂਦੇ।
ਮੇਰੀ ਨਾ ਕੁੜੀ ਨੂੰ ਚਾਅ ਚੜ ਜਾਂਦਾ, ਮੇਰੀ ਬੇਟੀ ਬੜੀ ਖੁਸ਼ ਹੁੰਦੀ ਹੈ ਵੀ ਸਾਡੇ ਘਰ ਕਿਸੇ ਨੇ ਆਣਾ, ਹਨਾ, ਤੇ ਚੰਗਾ ਵੀ ਲੱਗਦਾ।
ਬਿਲਕੁਲ, ਨਹੀਂ ਵਧੀਆ ਲੱਗਦਾ ਜਦੋਂ ਆਪਣੇ ਗੈਸਟ ਆਉਂਦੇ ਆ। ਮਤਲਬ ਇਹ ਚੀਜ਼ ਮੈਂ ਤੁਹਾਨੂੰ ਉਸ ਵੇ ਨਾਲ ਨਹੀਂ ਕਹਿ ਰਹੀ, ਮੇਰੇ ਕਹਿਣ ਦਾ ਮਤਲਬ ਇਹ ਹੈ, ਮੈਂ ਕਿਸੇ ਨੇ ਮੇਰੇ ਨਾਲ ਗੱਲ ਕਰੀ ਸੀ ਇੱਕ ਵਾਰੀ, ਕਹਿੰਦੇ ਮੈਂ ਸੋਚਿਆ ਵੀ ਅੱਜ ਸੰਡੇ ਹੈ ਤੇ ਜਿੱਦਾਂ ਵੀ ਗਰਮੀ ਵੀ ਬਹੁਤ ਹੈ, ਵੀ ਹੁਣ ਵੀ ਜੇ ਅੱਜ ਕੋਈ ਨਾ ਆਵੇ ਤਾਂ ਜ਼ਿਆਦਾ ਵਧੀਆ, ਮੈਂ ਆਪਣਾ ਕੰਮ ਨਿਬੇੜ ਕੇ ਥੋੜੀ ਰੈਸਟ ਕਰ ਲਾਂਗੀ। ਤੇ ਜਦੋਂ ਕਹਿੰਦੇ ਮੈਂ ਕੰਮ ਕੁੰਮ ਹਜੇ ਨਿਬੇੜ ਹੀ ਰਹੀ ਸੀ, ਕੰਮ ਵੀ ਨਹੀਂ ਸੀ ਪੂਰਾ ਹੋਇਆ ਤੇ ਵਿੱਚ ਹੀ ਗੈਸਟ ਆ ਗਏ। ਉੱਤੋਂ ਮੈਂ ਬ੍ਰੇਕਫਾਸਟ ਵੀ ਨਹੀਂ ਸੀ ਬਣਾਇਆ ਹੋਇਆ ਤੇ ਮੇਰੇ ਲਈ ਹੋਰ ਕੰਮ ਉਹ ਸਾਰਾ ਰੈਡੀ ਕਰਨਾ ਮੁਸ਼ਕਿਲ ਹੋ ਗਿਆ, ਹਨਾ। ਤਾਂ ਮਤਲਬ ਮੈਂ ਇਹ ਸੋਚਦੀ ਹੁੰਦੀ ਆ ਵੀ ਨਹੀਂ, ਜੇ ਕੋਈ ਆ ਜਾਵੇ ਨਾ ਤਾਂ ਸਗੋਂ ਸਪੈਸ਼ਲ ਖਾਣ ਨੂੰ ਮਿਲ ਜਾਂਦਾ ਹੈ, ਬੰਦਾ ਰੈਡੀ ਕਰ ਲੈਂਦਾ ਸਪੈਸ਼ਲ, ਹਨਾ। ਨਹੀਂ ਤਾਂ ਆਪਣੇ ਕੀ ਹੁੰਦਾ, ਇੱਕ ਦੋ ਜਾਣਿਆਂ ਵਾਸਤੇ, ਹਨਾ, ਜਾਂ ਦੋ ਚਾਰ ਜਾਣਿਆਂ ਵਾਸਤੇ ਅਸੀਂ ਕੋਈ ਚੀਜ਼ ਸਪੈਸ਼ਲ ਵੀ ਬਹੁਤ ਰੇਅਰ ਬਣਾਉਂਦੇ ਆ। ਆਪਾਂ ਨੂੰ ਇਹ ਹੁੰਦਾ ਵੀ ਕੋਈ ਆਵੇ, ਸਪੈਸ਼ਲ ਆਵੇ।
ਤੇ ਇੱਕ ਗੱਲ ਹੋਰ, ਜਦੋਂ ਨਾ ਮੈਂ ਜਿਹੜੀ ਤੁਸੀਂ ਗੱਲ ਕਰ ਰਹੇ ਵੀ ਕਈ ਵਾਰ ਅਸੀਂ ਸੋਚਦੇ ਆ ਨਾ, ਉਹ ਗੱਲ ਸੱਚ ਹੋ ਜਾਂਦੀ, ਪੂਰੀ ਹੋ ਜਾਂਦੀ। ਹੁਣ ਤੁਹਾਡੇ ਨਾਲ ਇੱਕ ਗੱਲ ਮੈਂ ਹੋਰ ਸਾਂਝੀ ਕਰ ਰਹੀ ਆ 18 ਤਰੀਕ ਦੀ ਤਾਜੀ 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 ਤਾਜੀ
ਜੀ। ਤਾਜੀ ਖਬਰ, ਮੈਂ ਵੀ ਦਿਲ ਵਿੱਚ ਤਾਜੀ ਦਿੱਤੀ
ਤਾਜੀ ਤਾਜੀ। 18 ਤਰੀਕ ਨੂੰ ਨਾ ਇੱਕ ਕਿਤਾਬ ਲੋਕ ਅਰਪਿਤ ਹੋਣ ਜਾ ਰਹੀ ਸੀ, ਹਨਾ, ਉਹਦਾ ਪਰਚਾ ਮੈਂ ਲਿਖਿਆ ਸੀ ਤੇ ਦਿਆਲ ਕੌਰ ਮੈਡਮ ਹੈ, ਉਹਨਾਂ ਦਾ ਨਾਵਲ ਹੈ ਅਧੂਰੀ ਖਾਹਿਸ਼। ਪਰਚਾ ਮੈਂ ਲਿਖਿਆ ਤੇ ਪਰਚਾ ਮੈਂ ਦੋ ਵਾਰ ਨਾਵਲ ਪੜ੍ਹਿਆ, ਬੜੇ ਸੋਹਣੇ ਨੁਕਤੇ ਚੱਕੇ, ਛਾਂਟ ਛਾਂਟ ਕੇ ਵਿੱਚੋਂ ਗੱਲਾਂ ਮੈਂ ਲਈਆਂ, ਬੜਾ ਵਧੀਆ ਪਰਚਾ। ਆਪਣੇ ਵੱਲੋਂ ਮੈਨੂੰ ਇੰਨਾ ਕੌਨਫੀਡੈਂਸ ਹੈ ਵੀ ਪਰਚਾ ਬਹੁਤ ਵਧੀਆ ਤਿਆਰ ਹੋਇਆ। ਤੇ ਜਦੋਂ ਜਾਣਾ ਸੀਗਾ, ਮੈਂ ਪਰਸ ਦੇ ਵਿੱਚ ਪਰਚਾ ਪਾ ਰਹੀ ਤੇ ਨਾਲ ਮੇਰੇ ਗੱਲ ਆਈ ਦਿਮਾਗ ਦੇ ਵਿੱਚ ਇੱਕ, ਵੈਸੇ ਹੀ ਗੱਲ ਆਈ ਅਚਾਨਕ ਹੀ, ਮੈਂ ਕਿਹਾ, ਹਾਏ, ਜੇ ਬਾਈ ਚਾਂਸ ਕਿਸੇ ਨੇ ਮਿਹਨਤ ਨਾਲ ਪਰਚਾ ਲਿਖਿਆ ਹੋਵੇ, ਏਦਾਂ ਉਹਨੇ ਪਰਚਾ ਪੜ੍ਹਨਾ ਹੋਵੇ ਤਾਂ ਉਹਦਾ ਘਰ ਹੀ ਰਹਿ ਜਾਵੇ।
ਦੇਖੋ, ਤੁਸੀਂ ਫੇਰ ਨੈਗੇਟਿਵ ਸੋਚਿਆ।
ਉਹ ਬੰਦਾ ਕੀ ਸੋਚੇ, ਉਹ ਬੰਦਾ ਕੀ ਕਰੇ, ਉੱਥੇ ਕੀ ਬੋਲੇ, ਹਨਾ? ਹਾਏ, ਵਿਚਾਰੇ ਦਾ ਕੀ ਕੀ ਹਾਲ ਹੋਵੇ। ਮੇਰੇ ਮਨ 'ਚ ਇਹ ਗੱਲ ਆਈ, ਦੇਖੋ।
ਉਹ ਵੀ ਘਟਨਾ ਘਟ ਗਈ ਹੋਣੀ।
ਨਹੀਂ, ਪਰ ਮੇਰੇ ਨਾਲ ਹੋਣਾ ਥੋੜੀ ਸੀ, ਪਰਚਾ ਤਾਂ ਮੈਂ ਪਾਇਆ। ਹੁਣ ਤੁਸੀਂ ਸੋਚੋ ਕਿੱਦਾਂ ਘਟੀ। ਦੇਖੋ, ਇਹ ਵੀ ਰੱਬ ਨਾ ਕੋਲ ਹੀ ਖੜਾ ਸੀਗਾ।
ਬਿਲਕੁਲ।
ਰੱਬ ਕਹਿੰਦਾ, ਕੋਈ ਨਾ, ਤੂੰ ਸੋਚ ਤੇ ਮੈਂ ਗੱਲ ਪੂਰੀ ਕਰਦਾ। ਤੇ ਮੈਂ ਲੱਗੀ ਚਾਹ ਪੀਣ ਰਸੋਈ 'ਚ, ਐਨੇ ਨੂੰ ਸਾਡੇ ਗੁਆਂਢੀਆਂ ਦਾ ਆ ਗਿਆ ਫੋਨ। ਉਹ ਦੀਦੀ ਨੂੰ ਕੁਝ ਸਮਾਨ ਚਾਹੀਦਾ ਸੀ ਜ਼ਰੂਰੀ, ਮੇਰੇ ਪਰਸ 'ਚ ਸੀ। ਮੈਂ ਬੇਟੀ ਨੂੰ ਕਿਹਾ, ਮੈਂ ਕਿਹਾ, ਬੇਟਾ, ਇਦਾਂ ਕਰ, ਪਰਸ ਦੇ ਵਿੱਚੋਂ ਨਾ ਉਹ ਸਮਾਨ ਕੱਢ ਕੇ ਦੀਦੀ ਨੂੰ ਫੜਾਇਆ। ਉਹਨੇ ਕੀ ਕੀਤਾ? ਪਰਸ ਖੋਲ੍ਹਿਆ, ਪਰਚਾ ਕੱਢ ਕੇ ਟੇਬਲ ਤੇ ਰੱਖਤਾ, ਸਮਾਨ ਕੱਢਿਆ ਤੇ ਉਹਨਾਂ ਨੂੰ ਦੇ ਆਈ ਦੁਬਾਰਾ, ਫਿਰ ਪਰਸ ਬੰਦ।
ਚੱਕਿਆ ਨਹੀਂ।
ਤੇ ਮੈਂ ਬੜੇ ਕੌਨਫੀਡੈਂਸ ਨਾਲ ਚਾਹ ਚੂਹ ਪੀ ਕੇ ਚੱਕਿਆ ਪਰਸ ਤੇ ਚਲੇ ਗਏ ਆਪਾਂ। ਰਸਤੇ ਦੇ ਵਿੱਚ ਮੇਰੇ ਮਨ 'ਚ ਆਇਆ ਵੀ ਮੈਂ ਇੱਕ ਵਾਰ ਪੜ੍ਹ ਲਾਂ, ਪਰਚਾ ਦੇਖ ਲਵਾਂ ਇੱਕ ਵਾਰੀ ਹੋਰ, ਹੈ ਨਾ, ਨਿਗਾਹ ਮਾਰ ਲਾਂ ਉੱਪਰ, ਨਿਗਾਹ ਦੌੜਾ ਲਾਂ ਥੋੜੀ ਜਿਹੀ। ਤੇ ਮਾਹਲ ਮੈਡਮ ਮੇਰੇ ਨਾਲ, ਜਤਿੰਦਰ ਮਾਹਲ ਮੈਡਮ ਗੱਡੀ ਦੇ ਵਿੱਚ। ਜਦੋਂ ਮੈਂ ਦੇਖਿਆ, ਮੈਂ ਪਰਸ ਫਰੋਲਾਂ ਬਾਰ-ਬਾਰ, ਕਦੀ ਕਿਹੜੀ ਜਿੱਪ ਦੇਖਾਂ, ਕਦੀ ਕਿਹੜੀ ਦੇਖਾਂ। ਮੈਂ ਕਿਹਾ, ਪਰਚਾ ਤਾਂ ਮੈਂ ਆਪ ਪਾਇਆ, ਪਰਚਾ ਹੈ ਨਹੀਂ। ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ, ਓਹੋ, ਕੰਮ ਹੋ ਗਿਆ, ਇਹ ਕੰਮ ਹੋ ਗਿਆ। ਮੈਂ ਫਿਰ ਮੈਡਮ ਨੂੰ ਦੱਸਿਆ, ਮੈਂ ਕਿਹਾ, ਮੈਡਮ, ਮੇਰੇ ਨਾਲ ਇਦਾਂ ਹੋ ਗਿਆ। ਕਹਿੰਦੇ, ਨਹੀਂ ਨਹੀਂ, ਤੁਸੀਂ ਦੇਖੋ, ਪਰਚਾ ਵਿੱਚ ਉਹਨਾਂ ਜੇ ਪਾਇਆ ਸੀ। ਮੈਂ ਕਿਹਾ, ਨਹੀਂ ਮੈਡਮ, ਇਦਾਂ ਹੋਇਆ, ਉਹ ਬੇਟੀ ਨੇ ਸਮਾਨ ਕੱਢਿਆ ਹੋਣਾ ਨਾ, ਉਹ ਨਾਲ ਹੀ ਰੱਖਤਾ। ਫਿਰ ਬੇਟੀ ਨੂੰ ਫੋਨ ਕੀਤਾ ਤੇ ਉਹ ਫੋਟੋਆਂ ਮੰਗਵਾਈਆਂ, ਉਹਨੇ ਫੋਨ ਤੇ ਖਿੱਚ ਕੇ ਭੇਜਤੀਆਂ। ਅੱਗੇ ਸੰਡੇ, ਐਤਵਾਰ, ਕੋਈ ਦੁਕਾਨ ਨਾ
ਔਰ ਵੈਸੇ ਵੀ ਅਣਜਾਣ ਜਗ੍ਹਾ 'ਚ ਥੋੜੀ ਇਹ ਚੀਜ਼ਾਂ ਨੂੰ ਫਾਈਂਡ ਆਊਟ ਕਰਨਾ ਔਖਾ।
ਦੁਕਾਨ ਨਹੀਂ ਖੁੱਲੀ ਕੋਈ, ਮਿਲ ਨਹੀਂ ਰਹੀ ਦੁਕਾਨ ਖੁੱਲੀ। ਫਿਰ ਅਚਾਨਕ ਇੱਕ ਦੁਕਾਨ ਮਿਲੀ, ਥੋੜਾ ਜਿਹਾ ਸਾਹ 'ਚ ਸਾਹ ਆਇਆ, ਥੋੜਾ ਜਿਹਾ ਸਾਹ 'ਚ ਸਾਹ ਆਇਆ ਤੇ ਪ੍ਰਿੰਟ ਕਢਵਾਇਆ ਉਹਨਾਂ ਤੋਂ। ਪ੍ਰਿੰਟ ਕਢਵਾਏ, ਦੇਖੋ ਹਫਲੀ ਹੋਈ, ਇੰਨੀ ਖੁਸ਼ੀ, ਚਾਅ ਇੰਨਾ ਚੜ ਗਿਆ ਮੈਨੂੰ। ਉਹ ਬਸ ਪਿੰਨ ਉਹਨੇ ਸਟੈਪਲ ਕਰਕੇ ਦਿੱਤੇ, ਪਰਸ 'ਚ ਪਾਉਣ ਦੀ ਕੀਤੀ ਵੀ ਹਾਂ, ਪਰਚਾ ਮੇਰੇ ਹੱਥ 'ਚ ਹੈ।
ਬਿਲਕੁਲ।
ਹੈਨਾ, ਆਪਾਂ ਹੁਣ ਫੇਰ ਉਹੀ ਕੌਨਫੀਡੈਂਸ ਲੈਵਲ ਦੁਬਾਰਾ ਫੇਰ ਵੀ ਪਰਚਾ ਮੇਰੇ ਕੋਲ ਹੈ, ਹੁਣ ਕੋਈ ਟੈਨਸ਼ਨ ਨਹੀਂ। ਇੰਨਾ ਦੇਖਿਆ ਨਹੀਂ ਵੀ ਘੱਟੋ ਘੱਟ ਪਰਚਾ ਫਰੋਲ ਤਾਂ ਲਵਾਂ
ਵੀ ਕਿਵੇਂ ਦਾ ਛਪਿਆ।
ਜਦੋਂ ਉੱਥੇ ਜਾ ਕੇ ਦੇਖਿਆ, ਬਿਲਕੁਲ ਲਾਈਟ, ਤੇ ਉਹ ਮੈਨੂੰ ਨਜ਼ਰ ਨਹੀਂ ਆ ਰਹੀ, ਉਹ ਦਿੱਕਤ ਆ ਰਹੀ ਪਰਚਾ ਪੜਨ ਚ, ਇੱਕ ਪੇਜ ਪੜਿਆ ਹੋਇਆ। ਫਿਰ ਮੈਂ ਰੱਬ ਦਾ ਨਾਮ ਲੈ ਕੇ ਰੱਖਿਆ ਸਾਈਡ ਤੇ।
ਤੇ ਦੇਖ ਲਓ, ਰੱਬ ਨਾਲ ਖੜ ਗਿਆ।
ਹਾਂ, ਯਾਦ ਸੀਗਾ ਮੈਨੂੰ, ਮੈਂ ਕਿਹਾ ਮੈਂ ਇਹਦੇ ਨਾਲੋਂ ਤਾਂ ਜ਼ਿਆਦਾ ਮੈਂ ਉਲਝ ਰਹੀ ਆ, ਪਰ ਬੜਾ ਸੋਹਣਾ ਪਰਚਾ ਮੈਂ ਪੜਿਆ ਉੱਥੇ, ਸ਼ਾਬਾਸ਼ੀ ਮਿਲੀ ਸਾਰਿਆਂ ਦੀ। ਫਿਰ ਮੈਂ ਕਿਹਾ ਰੱਬ ਨੂੰ, ਮੈਂ ਕਿਹਾ, ਹਾਂ ਰੱਬਾ, ਤੂੰ ਮੈਨੂੰ ਦੱਸਣਾ ਸੀ ਵੀ ਜੇ ਕਿਸੇ ਦਾ ਪਰਚਾ ਘਰ ਰਹਿ ਜੇ ਤਾਂ ਉਹਦੇ ਨਾਲ ਐਦਾਂ ਹੁੰਦਾ।
ਨਹੀਂ ਨਹੀਂ, ਇਹ ਵੀ ਤੇ ਤੁਹਾਨੂੰ ਪਰਮਾਤਮਾ ਨੇ ਇੱਕ ਚੀਜ਼ ਹੋਰ ਸਿਖਾਈ ਹੋਣੀ ਆ ਕਿ ਜਦੋਂ ਆਪਾਂ ਚੀਜ਼ ਲਿਖੀ ਆ ਤਾਂ ਆਪਣਾ ਜਿਹੜਾ ਹੁਨਰ ਹੈ, ਹਨਾ, ਵੀ ਉਹ ਤੁਸੀਂ ਹੁਨਰ ਨੂੰ ਆਪਣੇ, ਮਤਲਬ ਜਦੋਂ ਇੱਕ ਚੀਜ਼ ਹੁੰਦੀ ਹੈ ਕਿ ਆਪਾਂ ਨੇ ਤੁਸੀਂ ਰੀਡ ਕਰਕੇ ਕਰ ਰਹੇ ਹੋ, ਹਨਾ, ਤੇ ਇੱਕ ਹੈ ਜਿਹੜੀ ਤੁਹਾਡੇ ਦਿਲੋਂ, ਬੇਸ਼ੱਕ ਤੁਸੀਂ ਦਿਲੋਂ ਉਹ ਸ਼ਬਦਾਂ 'ਚ ਪਰੋ ਲਈ ਹੈ, ਪਰ ਉਹ ਤੁਹਾਡੇ ਜ਼ੁਬਾਨੀ ਯਾਦ ਤਾਂ ਸੀਗੀ, ਬਟ ਇੱਕ ਥੋੜਾ ਕੌਨਫੀਡੈਂਸ ਲੈਵਲ ਜਿਹੜਾ ਲੋ ਸੀ, ਉਹ ਪਰਮਾਤਮਾ ਨੇ ਘਟਨਾ ਦੇ ਰਾਹੀਂ ਥੋੜਾ ਕੌਨਫੀਡੈਂਸ ਲੈਵਲ ਹੈ ਜਿਹੜਾ ਇਨਕਰੀਜ਼ ਕੀਤਾ, ਹੈ ਨਾ?
ਪੜ੍ਹਨ ਨਾਲੋਂ ਹਾਂ ਹਾਂ, ਮੈਂ ਇਹ ਗੱਲ ਮਹਿਸੂਸ ਕੀਤੀ ਵੀ ਆਪਾਂ ਜਿਹੜਾ ਪਰਚਾ ਦੇਖ ਕੇ ਪੜ੍ਹਦੇ ਆ ਨਾ, ਉਹ ਗੱਲ ਨਹੀਂ ਬਣਦੀ ਇੰਨੀ।
ਬਿਲਕੁਲ।
ਜਿਹੜਾ ਆਪਾਂ ਸਾਡੇ ਸਾਹਮਣੇ ਬੈਠੇ ਨੇ ਦਰਸ਼ਕ, ਜਿਨ੍ਹਾਂ ਨਾਲ ਅਸੀਂ ਗੱਲ ਕਰ ਰਹੇ ਆ, ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਆਪਾਂ ਗੱਲ ਕਰ ਰਹੇ ਆ, ਸਾਰਿਆਂ ਦੇ ਫੇਸ ਇੰਪ੍ਰੈਸ਼ਨ ਦੇਖ ਰਹੇ ਆ, ਚਿਹਰੇ ਨੂੰ ਦੇਖ ਰਹੇ ਆ, ਉਹਨਾਂ ਦੇ ਹਾਵ ਭਾਵ ਦੇਖ ਰਹੇ ਆ, ਉਹਦੇ ਨਾਲ ਸਾਡਾ ਕੌਨਫੀਡੈਂਸ ਹੋਰ ਵੱਧ ਰਿਹਾ।
ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ।
ਉਹਦੇ ਨਾਲ ਸਾਡਾ ਜਿਹੜਾ ਆਤਮ ਵਿਸ਼ਵਾਸ ਹੈ ਨਾ ਅੰਦਰੋਂ, ਉਹ ਹੋਰ ਜ਼ਿਆਦਾ ਵੱਧ ਰਿਹਾ ਹੈ।
ਜੀ।
ਸੋ ਬੜਾ ਵਧੀਆ ਰਿਹਾ ਇਹ ਤਜਰਬਾ ਵੀ, ਪਰ ਇੱਕ ਗੱਲ ਨੂੰ ਕੰਨਾਂ ਨੂੰ ਹੱਥ ਲਵਾ ਤੇ ਵੀ ਨੈਗੇਟਿਵ ਨਹੀਂ ਸੋਚਣਾ। ਰੱਬ ਵੀ ਬੜਾ ਬੜਾ ਖਰਾਬ ਹੈ ਰੱਬ ਵੀ, ਮੈਂ ਗੱਲ ਕਹਿੰਦੀ ਆ, ਉਹ ਜੇ ਮੈਂ ਪੋਜ਼ਿਟਿਵ ਸੋਚਾਂ ਨਾ, ਨਹੀਂ ਜੇ ਮੈਂ ਪੋਜ਼ਿਟਿਵ ਸੋਚਾਂ ਨਾ, ਫਿਰ ਛੇਤੀ ਛੇਤੀ ਪੂਰੀ ਨਹੀਂ ਕਰਦਾ, ਫਿਰ ਤਾਂ ਮਿੰਨਤਾਂ ਤਰਲੇ ਕਰਵਾਉਂਦਾ ਪੂਰਾ।
ਨਹੀਂ ਨਹੀਂ, ਮੇਰੇ ਨਾਲ ਤਾਂ ਠੀਕ ਹੈ। ਨਹੀਂ, ਆਪਾਂ ਪਤਾ ਕੀ ਹੈ, ਜਿਵੇਂ ਆਪਾਂ
ਜੇ ਮੈਂ ਕੁਝ ਐਦਾਂ ਦਾ ਸੋਚਾਂ ਨਾ, ਉਹ ਫਿਰ ਝੱਟ ਦੇਣੀ ਵੀ ਲੈ ਚੱਕ ਹੋਣੀ।
ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਕੀ ਹੈ। ਇਹ ਇੱਕ ਆਪਾਂ ਜੋ ਆਪਣੇ ਨਾਲ ਬੀਤ ਰਿਹਾ ਹੁੰਦਾ ਇੱਕ, ਹਨਾ, ਇੱਕ ਕਹਿ ਲਓ ਕਿ ਫਿਲਮ ਜਿਹੜੀ ਬਣ ਰਹੀ ਹੈ, ਸਾਡੀ ਵੀ ਜ਼ਿੰਦਗੀ ਇੱਕ ਫਿਲਮ ਹੀ ਹੈ, ਹਨਾ?
ਹੂੰ।
ਤਾਂ ਜਦੋਂ ਬਣ ਰਹੀ ਹੈ ਤਾਂ ਸਾਨੂੰ ਥੋੜਾ ਜਿਹਾ ਦਿਖਣ ਲੱਗ ਜਾਂਦਾ ਵੀ ਇਹ ਚੀਜ਼ ਇੱਦਾਂ ਹੋ ਜਾਵੇ, ਇੱਦਾਂ ਹੋ ਜਾਵੇ। ਪਰ ਜਿਹੜੀ ਅਸੀਂ ਚੰਗੀ ਸੋਚ ਸੋਚਦੇ, ਉਹ ਅਸੀਂ ਮੰਗ ਮੰਗਦੇ ਰੱਬ ਤੋਂ।
ਨਹੀਂ, ਮੰਗ ਥੋੜੀ ਮੰਗੀ ਸੀ, ਮੰਗੀ ਨਹੀਂ ਸੀ।
ਜਿਵੇਂ ਕੋਈ ਨਹੀਂ, ਇਹ ਨਹੀਂ, ਮੈਂ ਤੁਹਾਨੂੰ ਅਲੱਗ ਤੋਂ ਦੱਸਦੀ ਹਾਂ, ਜੇ ਆਪਾਂ ਕੋਈ ਮੰਗ ਮੰਗੀਏ ਨਾ, ਤਾਂ ਉਹ ਛੇਤੀ ਆਪਣੀ ਚੰਗੀ ਸੋਚ ਲਈ ਹੁੰਦੀ ਹੈ ਵੀ ਅਸੀਂ ਆਹ ਚੀਜ਼ ਲੈਣੀ, ਆਹ ਕਰਨਾ, ਉਹ ਛੇਤੀ ਨਹੀਂ ਪੂਰੀ ਹੁੰਦੀ, ਉਹਨੂੰ ਟਾਈਮ ਲੱਗਦਾ।
ਹਾਂ,
ਪਰ ਜਿਹੜੀ ਇੱਕ ਘਟਨਾ ਹੁੰਦੀ ਹੈ, ਜਿਹੜੀ ਇੱਕ ਕਹਿ ਲਓ ਵੀ ਜਿਹੜਾ ਕੰਮ ਪਹਿਲਾਂ ਹੀ ਉਹ ਫਿਲਮ ਦੇ ਵਿੱਚ ਨਾਲ ਦੀ ਨਾਲ ਹੋ ਰਿਹਾ ਹੈ, ਤਾਂ ਪਰਮਾਤਮਾ ਕਹਿੰਦੇ ਇਹ ਤਾਂ ਘਟਨਾ ਘਟਣੀ ਹੋਆ ਹੈ।
ਮੈਂ ਉਹੀ ਕਹਿੰਦੀ ਨਾ, ਰੱਬ ਇਹ ਜਿਹੇ ਟਾਈਮ ਮੇਰੇ ਕੋਲ ਹੀ ਖੜਾ ਹੁੰਦਾ, ਮੈਨੂੰ ਦੱਸਦਾ ਵੀ ਨਹੀਂ, ਦੱਸ ਤਾਂ ਦਵੇ, ਮੈਂ ਵੀ ਥੋੜਾ ਕਹਾਂ ਵੀ ਹੇ ਰੱਬਾ, ਮੇਰਾ ਆਹ ਰੁਕਿਆ ਵਾ ਕੰਮ ਆਹ ਕਰ ਦੇ ਪੂਰਾ। ਇੰਨੀ ਜਿਹੜਾ ਆਪਾਂ ਸਾਡੇ ਸਾਹਮਣੇ ਬੈਠੇ ਨੇ ਦਰਸ਼ਕ, ਜਿਨ੍ਹਾਂ ਨਾਲ ਅਸੀਂ ਗੱਲ ਕਰ ਰਹੇ ਆ, ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਆਪਾਂ ਗੱਲ ਕਰ ਰਹੇ ਆ, ਸਾਰਿਆਂ ਦੇ ਫੇਸ ਇੰਪ੍ਰੈਸ਼ਨ ਦੇਖ ਰਹੇ ਆ, ਚਿਹਰੇ ਨੂੰ ਦੇਖ ਰਹੇ ਆ, ਉਹਨਾਂ ਦੇ ਹਾਵ ਭਾਵ ਦੇਖ ਰਹੇ ਆ, ਉਹਦੇ ਨਾਲ ਸਾਡਾ ਕੌਨਫੀਡੈਂਸ ਹੋਰ ਵੱਧ ਰਿਹਾ।
ਬਿਲਕੁਲ। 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 ਬਿਲਕੁਲ ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ।
ਉਹਦੇ ਨਾਲ ਸਾਡਾ ਜਿਹੜਾ ਆਤਮ ਵਿਸ਼ਵਾਸ ਹੈ ਨਾ ਅੰਦਰੋਂ, ਉਹ ਹੋਰ ਜ਼ਿਆਦਾ ਵੱਧ ਰਿਹਾ ਹੈ।
ਜੀ।
ਸੋ ਬੜਾ ਵਧੀਆ ਰਿਹਾ ਇਹ ਤਜਰਬਾ ਵੀ, ਪਰ ਇੱਕ ਗੱਲ ਨੂੰ ਕੰਨਾਂ ਨੂੰ ਹੱਥ ਲਵਾ ਤੇ ਵੀ ਨੈਗੇਟਿਵ ਨਹੀਂ ਸੋਚਣਾ। ਰੱਬ ਵੀ ਬੜਾ ਬੜਾ ਖਰਾਬ ਹੈ ਰੱਬ ਵੀ, ਮੈਂ ਗੱਲ ਕਹਿੰਦੀ ਆ, ਉਹ ਜੇ ਮੈਂ ਪੋਜ਼ਿਟਿਵ ਸੋਚਾਂ ਨਾ, ਨਹੀਂ ਜੇ ਮੈਂ ਪੋਜ਼ਿਟਿਵ ਸੋਚਾਂ ਨਾ, ਫਿਰ ਛੇਤੀ ਛੇਤੀ ਪੂਰੀ ਨਹੀਂ ਕਰਦਾ, ਫਿਰ ਤਾਂ ਮਿੰਨਤਾਂ ਤਰਲੇ ਕਰਵਾਉਂਦਾ ਪੂਰਾ।
ਨਹੀਂ ਨਹੀਂ, ਮੇਰੇ ਨਾਲ ਤਾਂ ਠੀਕ ਹੈ। ਨਹੀਂ, ਆਪਾਂ ਪਤਾ ਕੀ ਹੈ, ਜਿਵੇਂ ਆਪਾਂ
ਜੇ ਮੈਂ ਕੁਝ ਐਦਾਂ ਦਾ ਸੋਚਾਂ ਨਾ, ਉਹ ਫਿਰ ਝੱਟ ਦੇਣੀ ਵੀ ਲੈ ਚੱਕ ਹੋਣੀ।
ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਕੀ ਹੈ। ਇਹ ਇੱਕ ਆਪਾਂ ਜੋ ਆਪਣੇ ਨਾਲ ਬੀਤ ਰਿਹਾ ਹੁੰਦਾ ਇੱਕ, ਹਨਾ, ਇੱਕ ਕਹਿ ਲਓ ਕਿ ਫਿਲਮ ਜਿਹੜੀ ਬਣ ਰਹੀ ਹੈ, ਸਾਡੀ ਵੀ ਜ਼ਿੰਦਗੀ ਇੱਕ ਫਿਲਮ ਹੀ ਹੈ, ਹਨਾ?
ਹੂੰ।
ਤਾਂ ਜਦੋਂ ਬਣ ਰਹੀ ਹੈ ਤਾਂ ਸਾਨੂੰ ਥੋੜਾ ਜਿਹਾ ਦਿਖਣ ਲੱਗ ਜਾਂਦਾ ਵੀ ਇਹ ਚੀਜ਼ ਇੱਦਾਂ ਹੋ ਜਾਵੇ, ਇੱਦਾਂ ਹੋ ਜਾਵੇ। ਪਰ ਜਿਹੜੀ ਅਸੀਂ ਚੰਗੀ ਸੋਚ ਸੋਚਦੇ, ਉਹ ਅਸੀਂ ਮੰਗ ਮੰਗਦੇ ਰੱਬ ਤੋਂ।
ਨਹੀਂ, ਮੰਗ ਥੋੜੀ ਮੰਗੀ ਸੀ, ਮੰਗੀ ਨਹੀਂ ਸੀ।
ਜਿਵੇਂ ਕੋਈ ਨਹੀਂ, ਇਹ ਨਹੀਂ, ਮੈਂ ਤੁਹਾਨੂੰ ਅਲੱਗ ਤੋਂ ਦੱਸਦੀ ਹਾਂ, ਜੇ ਆਪਾਂ ਕੋਈ ਮੰਗ ਮੰਗੀਏ ਨਾ, ਤਾਂ ਉਹ ਛੇਤੀ ਆਪਣੀ ਚੰਗੀ ਸੋਚ ਲਈ ਹੁੰਦੀ ਹੈ ਵੀ ਅਸੀਂ ਆਹ ਚੀਜ਼ ਲੈਣੀ, ਆਹ ਕਰਨਾ, ਉਹ ਛੇਤੀ ਨਹੀਂ ਪੂਰੀ ਹੁੰਦੀ, ਉਹਨੂੰ ਟਾਈਮ ਲੱਗਦਾ।
ਹਾਂ,
ਪਰ ਜਿਹੜੀ ਇੱਕ ਘਟਨਾ ਹੁੰਦੀ ਹੈ, ਜਿਹੜੀ ਇੱਕ ਕਹਿ ਲਓ ਵੀ ਜਿਹੜਾ ਕੰਮ ਪਹਿਲਾਂ ਹੀ ਉਹ ਫਿਲਮ ਦੇ ਵਿੱਚ ਨਾਲ ਦੀ ਨਾਲ ਹੋ ਰਿਹਾ ਹੈ, ਤਾਂ ਪਰਮਾਤਮਾ ਕਹਿੰਦੇ ਇਹ ਤਾਂ ਘਟਨਾ ਘਟਣੀ ਹੋਆ ਹੈ।
ਮੈਂ ਉਹੀ ਕਹਿੰਦੀ ਨਾ, ਰੱਬ ਇਹ ਜਿਹੇ ਟਾਈਮ ਮੇਰੇ ਕੋਲ ਹੀ ਖੜਾ ਹੁੰਦਾ, ਮੈਨੂੰ ਦੱਸਦਾ ਵੀ ਨਹੀਂ, ਦੱਸ ਤਾਂ ਦਵੇ, ਮੈਂ ਵੀ ਥੋੜਾ ਕਹਾਂ ਵੀ ਹੇ ਰੱਬਾ, ਮੇਰਾ ਆਹ ਰੁਕਿਆ ਵਾ ਕੰਮ ਆਹ ਕਰ ਦੇ ਪੂਰਾ, ਹੈਨਾ। ਤੇ
ਬਿਲਕੁਲ ਬਿਲਕੁਲ। ਪਰ ਮੇਰੇ ਨਾਲ ਮੈਨੂੰ ਨਾ ਮਤਲਬ ਇੱਕ ਚੀਜ਼ ਹੈ, ਪਰਮਾਤਮਾ ਨੇ ਕਹਿੰਦੇ ਇੱਕ ਚੀਜ਼ ਹੋਰ ਸਿਖਾਈ ਹੈ। ਪਹਿਲਾਂ ਜਦੋਂ ਮਤਲਬ ਇੰਨੀ ਅਕਲ ਕਹਿ ਲਓ ਵੀ ਹੈ ਨਾ, ਇੰਨੀ ਸੋਝੀ ਨਹੀਂ ਸੀ ਹੁੰਦੀ, ਉਦੋਂ ਸੋਚਦੇ ਹੁੰਦੇ ਸੀਗੇ ਵੀ ਉਹ ਬੰਦਾ ਹੈ ਨਾ ਕਿੰਨਾ ਵਧੀਆ ਗੱਲ ਕਰਦਾ ਹੈ, ਉਹ ਬੰਦਾ ਕਿਵੇਂ ਕਰਦਾ ਹੈ, ਉਹ ਇਹ ਕਰਦਾ। ਤੇ ਮੈਂ ਨਾ ਮਤਲਬ ਅੱਜ ਤੋਂ 6 ਸਾਲ ਪਹਿਲਾਂ, 7 ਸਾਲ ਪਹਿਲਾਂ, 7 ਜਾਂ 8 ਸਾਲ ਪਹਿਲਾਂ ਮੈਂ ਕੁਛ ਮਤਲਬ ਚੈਨਲਸ ਨੂੰ ਦੇਖਦੀ ਸੀ ਜਾਂ ਮਤਲਬ ਕਿਸੇ ਨੂੰ, ਆਪਣੇ ਟੀਚਰਸ ਨੂੰ ਜਿਵੇਂ ਸੁਣਦੀ ਹੁੰਦੀ ਸੀ ਨਾ, ਤਾਂ ਮੈਨੂੰ ਇਹ ਹੁੰਦਾ ਸੀ ਵੀ ਯਾਰ ਮੈਂ ਜਿੱਦਾਂ ਉਹ ਮੈਡਮ ਹੈ ਨਾ, ਮੈਂ ਉੱਦਾਂ ਗੱਲਾਂ ਕਰਾਂ, ਉੱਦਾਂ ਇਹ ਕਰਾਂ। ਤੇ ਮੈਂ ਕਹਿੰਦੀ ਹੁੰਦੀ ਸੀ ਮੈਨੂੰ ਉੱਦਾਂ ਦਾ ਕੌਨਫੀਡੈਂਸ। ਮੈਨੂੰ ਇੱਕ ਦੋ ਵਾਰੀ ਕੌਨਫੀਡੈਂਸ ਲੈਵਲ ਮੇਰਾ ਲੋ ਹੋਇਆ, ਫਿਰ ਮੈਂ ਸੋਚਿਆ ਨਹੀਂ ਵੀ ਮੈਂ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ, ਹੈ ਨਾ? ਤਾਂ ਮੈਂ ਉਸ ਮਤਲਬ ਆਪਣੇ ਆਤਮ ਵਿਸ਼ਵਾਸ ਨਾਲ ਮੈਂ ਮਤਲਬ ਮੈਨੂੰ ਖੁਦ ਨੂੰ ਮਹਿਸੂਸ ਹੁੰਦਾ ਵੀ ਹਾਂ, ਮੈਂ ਅਗਰ ਆਹ ਚੀਜ਼ ਕਰਨੀ ਚਾਹਾਂ ਤਾਂ ਹੋ ਸਕਦੀ ਹੈ, ਪੋਸੀਬਲ ਹੈ।
ਮੈਂ ਤਾਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਹੋਰ ਕਿਸੇ ਨਾਲ ਤੁਲਨਾ ਕਰਕੇ ਖੁਦ ਨੂੰ ਤੂੰ ਰੁਸਵਾ ਨਾ ਕਰ।
ਬਿਲਕੁਲ।
ਅਸੀਂ ਕਿਉਂ ਕਿਸੇ ਨਾਲ ਤੁਲਨਾ ਕਰੀਏ ਆਪਣੀ? ਅਸੀਂ ਅਸੀਂ ਆ, ਸਾਡੇ ਵਰਗਾ ਕੋਈ ਬਣ ਕੇ ਦਿਖਾ ਦੇ।
ਬਿਲਕੁਲ ਬਿਲਕੁਲ
ਹੈ ਨਾ? ਅਸੀਂ ਕਿਸੇ ਦੀ ਰੀਸ ਕਿਉਂ ਕਰੀਏ? ਮੈਂ ਤਾਂ ਹਮੇਸ਼ਾ ਕਹਿੰਦੀ ਅਸੀਂ ਅਸੀਂ ਆ, ਜਿੱਦਾਂ ਦਾ ਸਾਨੂੰ ਰੱਬ ਨੇ ਬਣਾਇਆ
ਉਦਾਂ ਦੇ ਬਣੇ ਰਹੋ। ਬਸ ਇਹ ਹੈ ਕਿ ਆਪਣੇ ਵਿੱਚ ਜੇ ਕੋਈ ਗੁਣ ਆ, ਉਹਨੂੰ ਨਿਖਾਰਨਾ ਸ਼ੁਰੂ ਕਰੋ, ਹੈ ਨਾ? ਤਾਂ ਉਹਦੇ ਨਾਲ ਅਸੀਂ ਇਹ ਮਤਲਬ ਮੈਂ ਨਾ ਉਸ ਟਾਈਮ ਤੋਂ ਬਾਅਦ ਵੀ ਮੈਨੂੰ ਲੱਗਿਆ ਵੀ ਹਾਂ ਵੀ ਇਸ ਤਰ੍ਹਾਂ ਹਨਾ ਆਹ ਚੀਜ਼ ਨੂੰ ਇਦਾਂ ਰਿਪਲਾਈ ਕਰਨਾ ਚਾਹੀਦਾ, ਤੇ ਮੈਨੂੰ ਹਰ ਇੱਕ ਨਾਲ ਗੱਲ ਕਰਨ ਦਾ ਤਜਰਬਾ ਆਇਆ ਉਸ ਤੋਂ ਬਾਅਦ। ਮਤਲਬ ਇਹ ਚੀਜ਼ਾਂ ਆਪਣੇ ਜਿਵੇਂ ਹੁਣ ਟੀਚਰਸ ਆ ਜਾਂ ਕੋਈ ਵੀ, ਉਹਨਾਂ ਤੋਂ ਸਿੱਖਣ, ਦੇਖ ਕੇ ਸਿੱਖਣ ਨੂੰ ਮਿਲਦੀਆਂ ਹਨਾ, ਇਹਨਾਂ ਚੀਜ਼ਾਂ ਦਾ ਬੜਾ ਉਹ ਹੈ।
ਬੰਦਾ ਨਾ, ਮੈਂ ਉਹੀ ਕਹਿੰਦੀ ਆ ਵੀ ਬੰਦਾ ਤਜਰਬਿਆਂ ਤੋਂ ਸਿੱਖਦਾ ਹੈ ਨਾ। ਅੱਜ ਤੋਂ 20 ਸਾਲ ਪਹਿਲਾਂ ਸਾਡੀ ਸੋਚ ਕਿਸੇ ਹੋਰ ਤਰ੍ਹਾਂ ਦੀ ਸੀ। 10 ਸਾਲ ਬਾਅਦ ਉਹ ਸੋਚ ਅਸੀਂ ਬਦਲ ਗਈ, ਬਹੁਤ ਬਦਲ ਗਈ। ਉਹ ਤੋਂ 10 ਸਾਲ ਬਾਅਦ ਹੁਣ ਸਾਨੂੰ ਪਤਾ ਹੈ, ਅਸੀਂ ਦੇਖਿਆ ਸਾਰਾ ਕੁਝ, ਕਿੱਦਾਂ ਜੋ ਵੀ ਹੈ ਰਿਸ਼ਤਿਆਂ 'ਚ ਕਿੱਦਾਂ ਗੰਢਾਂ ਪੈਂਦੀਆਂ, ਕਿੱਦਾਂ ਮਨਾਂ 'ਚ ਤਰੇੜਾਂ ਪੈਂਦੀਆਂ। ਮੈਂ ਪਹਿਲਾਂ ਵੀ ਇਹ ਸੋਚਦੀ ਹੁੰਦੀ ਸੀ ਵੀ ਜੇ ਅਸੀਂ ਚੰਗੇ ਆ ਨਾ ਤਾਂ ਸਾਰੀ ਦੁਨੀਆ ਚੰਗੀ।
ਅੱਛਾ, ਅਸੀਂ ਇਹ ਵੀ ਸੋਚਦੇ ਹੁੰਦੇ ਸੀਗੇ ਪਹਿਲਾਂ ਹਨਾ ਵੀ ਦੇਖ ਲਓ ਹਨਾ ਉਹ ਬੰਦਾ ਇੰਨਾ ਚੰਗਾ ਹੈ ਤੇ ਉਹਦੇ ਨਾਲ ਉਹਦੇ ਰਿਸ਼ਤੇਦਾਰ ਐਦਾਂ ਕਰਦੇ ਆ।
ਨਹੀਂ, ਮੈਂ ਇਹ ਸੋਚਦੀ ਅਸੀਂ ਚੰਗੇ ਆ ਨਾ ਤਾਂ ਸਾਰੇ ਚੰਗੇ ਆ ਵੀ ਜੇ ਅਸੀਂ ਕਿਸੇ ਨਾਲ ਮਾੜਾ ਕਰੂੰਗੇ, ਅਗਲਾ ਤਾਂ ਮਾੜਾ ਕਰੂੰਗਾ ਸਾਡੇ ਨਾਲ, ਹਨਾ?
ਇਹ ਚੀਜ਼ਾਂ ਆਪਣੇ ਮਾਈਂਡ 'ਚ ਹੁੰਦੀਆਂ ਸੀਗੀਆਂ। ਪਰ ਹੁਣ ਤਾਂ ਚੰਗਿਆਂ ਨਾਲ ਹੀ ਮਾੜਾ ਹੁੰਦਾ।
ਐਦਾਂ ਦੀ ਥਿੰਕਿੰਗ ਸੀ ਵੀ ਅਸੀਂ ਸਾਰਿਆਂ ਨਾਲ ਚੰਗੇ ਆ, ਅਸੀਂ ਕਿਸੇ ਮਨ 'ਚ ਕਦੀ ਬੇਈਮਾਨੀ ਨਹੀਂ ਆਈ। ਵਾਹਿਗੁਰੂ ਦਾ ਸ਼ੁਕਰ ਹੈ, ਇਹ ਮੈਂ ਹਮੇਸ਼ਾ ਪ੍ਰਮਾਤਮਾ ਦਾ ਸ਼ੁਕਰ ਕਹਿੰਦੀ ਹੁੰਦੀ ਆ ਵੀ ਕਿਸੇ ਨਾਲ ਕਦੀ ਮਾੜਾ, ਹਾਂ, ਕਦੇ ਕਿਸੇ ਨਾਲ ਮਾੜਾ ਕੀਤਾ ਨਹੀਂ ਤੇ ਨਾ ਕਦੀ ਮਨ ਦੇ ਵਿੱਚ ਇਦਾਂ ਦੀ ਗੱਲ ਆਈ ਆ।
ਅੱਛਾ, ਮਾੜਾ ਕਰਨ ਬਾਰੇ ਜਦੋਂ ਸੋਚਦੇ ਵੀ ਨਾ ਤਾਂ ਅਗਲਾ ਤਾਂ ਮਾੜਾ ਹੈਗਾ ਹੀ ਆ ਜਿਹੜਾ ਬੰਦੇ ਨਾਲ ਅਸੀਂ ਕਰਨਾ ਚਾਹੁੰਦੇ, ਪਰ ਅਸੀਂ ਉਹਦੇ ਬੱਚਿਆਂ ਬਾਰੇ ਸੋਚਣਾ ਸ਼ੁਰੂ ਕਰ ਲੈਂਦੇ।
ਪਰ ਮੈਂ ਇਹ ਗੱਲ ਕਹੂੰਗੀ ਬਈ ਦੇਖੋ, ਸਮੇਂ ਦੇ ਨਾਲ ਜਿਹੜੀਆਂ ਚੰਗਿਆਈਆਂ ਹੈ ਉਹਨਾਂ ਨੂੰ ਰੱਖੋ, ਆਪਣੀਆਂ ਸਾਂਭ ਕੇ ਰੱਖੋ, ਇਹ ਬਹੁਤ ਜ਼ਰੂਰੀ ਨੇ ਅੱਜ ਦੇ ਸਮੇਂ ਦੇ ਵਿੱਚ।
ਇਹੀ ਸਾਡੀ ਤਲਵਾਰ
ਹੈ ਨਾ। ਪਰ ਐਨੇ ਵੀ ਚੰਗੇ ਨਾ ਬਣੋ ਕਿ ਅਗਲਾ ਤੁਹਾਨੂੰ ਲੁੱਟ ਕੇ ਖਾ।
ਹਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਐਨੇ ਵੀ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ, ਮੈਂ ਆਪਣੀ ਬੇਟੀ ਨੂੰ ਵੀ ਇਹੀ ਕਹਿੰਦੀ ਹੁੰਦੀ ਆ, ਮੈਂ ਕਿ ਕਿਸੇ ਨਾਲ ਮਾੜਾ ਨਾ ਕਰੋ, ਚੰਗਾ ਕਰੋ ਹਰੇਕ ਨਾਲ, ਹਰੇਕ ਨਾਲ ਚੰਗਾ ਕਰੋ, ਪਰ ਜਿੱਥੇ ਤੁਹਾਨੂੰ ਲੱਗਦਾ ਹੈ ਨਾ ਵੀ ਅਗਲਾ ਤੁਹਾਡਾ ਨਾਜਾਇਜ਼ ਫਾਇਦਾ ਉਠਾ ਰਿਹਾ ਹੈ, ਉੱਥੇ ਉੱਥੇ ਅੜ ਕੇ ਖੜ ਜਾਓ।
ਆਵਾਜ਼ ਚੱਕੋ,
ਵੀ ਨਹੀਂ, ਜੋ ਗਲਤ ਹੈ ਉਹ ਗਲਤ ਹੈ।
ਮੇਰੇ ਨਾਲ ਵੀ ਕੁਝ ਘਟਨਾਵਾਂ ਇੱਦਾਂ ਦੀ ਘਟੀਆਂ ਸੀ ਤੇ ਮੈਨੂੰ ਪਤਾ ਸੀ ਮੈਂ ਸਹੀ ਹਾਂ, ਔਰ ਮੈਂ ਜਿੱਦਾਂ ਤੁਸੀਂ ਕਹਿੰਦੇ ਨਾ ਅੜ ਜਾਓ, ਮੈਂ ਉਸ ਆਪਣੇ ਪੁਆਇੰਟ ਦੇ ਉੱਤੇ ਅੜ ਗਈ।